ਭਾਵੇਂ ਪੰਜਾਬ ਦੇ ਲੋਕਾਂ ਦੇ ਬੱਚੇ ਮਰਦੇ ਰਹੇ, ਸੱਥਰ ਪੈਂਦੇ ਰਹੇ, ਘਰਾਂ 'ਚ ਕੀਰਨੇ ਪੈਂਦੇ ਰਹੇ, ਪਰ ਉਹਨਾਂ ਨੇ ਆਪਣੀ ਰਾਜ ਭਾਗ ਦਾ ਜਿਹੜਾ ਫਾਇਦਾ, ਰਾਜ ਭਾਗ ਦੀ ਤਾਕਤ ਦਾ ਫਾਇਦਾ ਜਿਹੜਾ ਆ ਉਹ ਪੰਜਾਬ 'ਚ ਚਿੱਟਾ ਘਰ ਘਰ ਪਹੁੰਚਾਉਣ 'ਚ ਕੀਤਾ। ਸੋ ਸਭ ਤੋਂ ਜਿਹੜੀ ਦੁਖਦਾਇਕ ਗੱਲ ਆ ਕਿ ਅਕਾਲੀ ਬੀਜੇਪੀ ਰਾਜ ਦਾ ਜਿਹੜਾ ਬਦਨਾਮ ਚਿਹਰਾ ਸੀ ਪੰਜਾਬ ਦੇ ਵਿੱਚ ਉਸ ਵੇਲੇ, ਉਹ ਸੀਗਾ ਬਿਕਰਮਜੀਤ ਸਿੰਘ ਮਜੀਠੀਆ। ਮਜੀਠੀਏ ਦੇ ਘਰਾਂ 'ਚ ਉਹ ਸਮਗਲਰ ਬਹਿ ਕੇ ਰੋਟੀ ਪਾਣੀ ਖਾ ਕੇ ਜਿੰਦੇ ਰਹੇ ਆ, ਕਿਉਂਕਿ ਬਾਦਲ ਸਾਹਿਬ ਮੁੱਖ ਮੰਤਰੀ ਸੀ, ਸੁਖਬੀਰ ਬਾਦਲ ਉਹਦਾ ਜੀਜਾ ਡਿਪਟੀ ਸੀਐਮ, ਤੇ ਫਿਰ ਰਾਣੀ ਨੂੰ ਅੱਗਾ ਢੱਕਣ ਲਈ ਕੌਣ ਕਵੇ ਜਦੋਂ ਸਾਰਾ ਕੁਝ ਉਹਨਾਂ ਦੇ ਕੋਲ ਸੀਗਾ। ਸੋ ਉਸ ਵੇਲੇ ਸਭ ਤੋਂ ਜਿਹੜੀ ਗੱਲ ਬਾਹਰ ਆਈ ਨਿਕਲ ਕੇ, ਜਦੋਂ ਜਗਦੀਸ਼ ਸਿੰਘ ਭੋਲਾ ਇੱਕ ਭੈਣੋ ਡੀਐਸਪੀ ਫੜਿਆ, ਪੁਲਿਸ ਦਾ ਡੀਐਸਪੀ ਜਿਹੜਾ ਵਰਦੀ 'ਚ ਸੀਗਾ ਉਹਨੂੰ ਫੜਿਆ, ਉਹ ਚਿੱਟੇ ਦਾ ਕੰਮ ਕਰਦਾ ਸੀ, ਨਸ਼ੇ ਦਾ, ਤੇ ਜਦੋਂ ਉਹਨੂੰ ਫਿਰ ਟੰਗਿਆ, ਫਿਰ ਉਹ ਬੋਲਿਆ ਵੀ ਇਕੱਲਾ ਮੈਂ ਨਹੀਂ ਹੈ, ਬਿਕਰਮਜੀਤ ਸਿੰਘ ਮਜੀਠੀਆ ਸਾਡੀ ਪਿੱਠ ਤੇ ਖੜੋਤਾ, ਉਹ ਸਾਡੀ ਬਾਂਹ ਫੜਦਾ। ਫਿਰ ਉਹਦੇ ਖਿਲਾਫ ਪਰਚਾ ਹੋਇਆ, ਹੁਣ ਉਹ ਕੋਰਟਾਂ 'ਚ ਪ੍ਰਕਿਰਿਆ ਚੱਲ ਰਹੀ ਹੈ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ, ਉਸ ਰਾਜ ਦੇ ਵਿੱਚ ਨਸ਼ਾ ਵਧਿਆ, ਫਿਰ ਕਾਂਗਰਸ ਦੀ ਸਰਕਾਰ ਆਈ। ਗੱਲਾਂ ਬਹੁਤੀਆਂ ਪੁਰਾਣੀਆਂ ਨਹੀਂ, ਸਿਰਫ ਚੇਤੇ ਹੀ ਕਰਾਉਣਾ ਹੈ ਕਿ ਕੈਪਟਨ ਸਾਹਿਬ ਨੇ ਵੀ ਜਿਹੜਾ ਪੰਜਾਬ ਦੇ ਲੋਕਾਂ ਨਾਲ ਕਿਹਾ ਕਿ ਮੈਂ ਗੁਟਕਾ ਸਾਹਿਬ ਦੀ ਸਹੁੰ ਖਾਨਾ, ਮੱਥੇ ਤੇ ਲਾਇਆ ਤੇ ਚਾਰ ਹਫ਼ਤਿਆਂ ਦਾ ਟਾਈਮ ਮੰਗੇ ਵੀ ਚਾਰ ਹਫ਼ਤਿਆਂ 'ਚ ਸਰਕਾਰ ਬਣਾਓ ਕਾਂਗਰਸ ਦੀ, ਮੈਨੂੰ ਮੁੱਖ ਮੰਤਰੀ, ਮੈਂ ਨਸ਼ਾ ਖਤਮ ਕਰ ਦਿਆਂਗਾ ਪੰਜਾਬ 'ਚ। ਨਸ਼ਾ ਖਤਮ ਨਹੀਂ ਹੋਇਆ। ਮੈਨੂੰ ਅੱਜ ਵੀ ਉਸ ਭੀਮਪੁਰ ਵਾਲੇ ਆ ਸੋਰੀ ਬਡਾਲੇ ਵਾਲੇ ਮੁੰਡੇ ਦੀਆਂ ਉਹ ਉਹ ਪਰਿਵਾਰ ਦੀਆਂ ਚੀਕਾਂ ਚੇਤੇ ਆ, ਜਿਹਨੇ ਬਾਹਰ ਜਾਣਾ ਸੀਗਾ ਤੇ ਨੌਜਵਾਨ ਮੁੰਡਾ, ਐਡਾ ਸੋਹਣਾ ਸਰੀਰ ਜਿਹੜਾ ਉਹਦੀ ਭੇਟ ਚੜ ਗਿਆ ਸਾਰਾ। ਇੱਕ ਨਹੀਂ, ਕਈ ਕਈ ਪਰਿਵਾਰ ਇਸ ਮਤਲਬ ਜਿਹੜੀ ਆ ਉਹ ਬਿਮਾਰੀ ਦੇ ਵਿੱਚ ਉਜੜੇ। ਸੋ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆ, bhagwant mann ਤੁਹਾਡੇ ਪੰਜਾਬ ਦਾ ਮੁੱਖ ਮੰਤਰੀ, ਉਹਨਾਂ ਨੇ ਸਾਰਾ ਇੱਕ ਮੈਕੈਨਿਜ਼ਮ ਬਣਾਇਆ ਵੀ ਨਸ਼ਾ ਖਿਆਲਾਂ ਨਾਲ ਨਹੀਂ ਬੰਦ ਹੋਣਾ, ਨਸ਼ਾ ਖਤਮ ਕਰਨ ਲਈ ਇੱਕ ਦ੍ਰਿੜ ਸ਼ਕਤੀ ਚਾਹੀਦੀ ਹੈ ਔਰ ਉਸ ਸ਼ਕਤੀ ਦੇ ਖਿਲਾਫ ਲੜਨਾ, ਤੇ ਲੜਨ ਵਾਲਿਆਂ ਵਿੱਚ ਹੋ ਸਕਦਾ ਆਪਣੇ ਵੀ ਹੋਣ। ਜਿਸ ਤਰ੍ਹਾਂ ਮਹਾਭਾਰਤ ਦੇ ਅੰਦਰ ਜਦੋਂ ਅਰਜਨ ਨੇ ਦੇਖਿਆ ਵੀ ਸਾਹਮਣੇ ਤੇ ਮੇਰੇ ਆਪਣੇ ਸਰੀਕੇ ਆ, ਤੀਰ ਕਿੱਦਾਂ ਮਾਰਾਂ, ਫਿਰ ਅਰਜਨ ਨੇ ਕਿਹਾ, ਉਹਨੇ ਭਗਵਾਨ ਕ੍ਰਿਸ਼ਨ ਨੇ ਵੀ ਅਰਜਨ ਹੁਣ ਹੱਕ ਤੇ ਸੱਚ ਦੀ ਲੜਾਈ ਹੈ, ਇੱਥੇ ਆਪਣੇ ਪਰਾਏ ਦੀ ਲੜਾਈ ਨਹੀਂ, ਤੀਰ ਚੱਕ ਤੇ ਤੇਰਾ ਇਹ ਕਰਮ ਹੈ ਵੀ ਇਸ ਵੇਲੇ ਜਿਹੜਾ ਯੁੱਧ ਤੂੰ ਜਿੱਤ। ਸੋ ਯੁੱਧ ਜਿੱਤਿਆ ਇਤਿਹਾਸ ਦੇ ਅੰਦਰ। ਨਸ਼ਾ ਵੇਚਣ ਵਾਲੇ ਭਾਵੇਂ ਸਾਡੇ ਰਿਸ਼ਤੇਦਾਰ ਹੋਣ, ਸਾਡੇ ਆਲੇ ਦੁਆਲੇ ਹੋਣ, ਬਿਲਕੁਲ ਮਾਫ ਨਹੀਂ ਕਰਾਂਗੇ। ਹੁਣ ਤੱਕ ਪੈਂਹਠ ਸੌ ਬੰਦਾ ਫੜ ਕੇ ਜੇਲ੍ਹਾਂ 'ਚ ਸੁੱਟਿਆ ਭਗਵੰਤ ਮਾਨ ਦੀ ਸਰਕਾਰ ਨੇ ਵੀ ਤੁਹਾਡੀ ਜਗ੍ਹਾ ਪਿੰਡਾਂ 'ਚ ਨਹੀਂ।
ਤੁਹਾਡੀ ਜਗ੍ਹਾ ਪਿੰਡਾਂ 'ਚ ਨਹੀਂ, ਜੇਲ੍ਹਾਂ 'ਚ ਸੁੱਟਿਆ, ਪਰਚੇ ਦਰਜ ਕਰਨ ਡਏ ਆ। ਬਹੁਤ ਸਾਰੇ ਲੋਕਾਂ ਦੇ ਘਰ ਵੀ ਢਾਏ ਆ ਜਿਹੜੇ ਉਹਨਾਂ ਨੇ ਪਾਪ ਦੀ ਕਮਾਈ ਨਾਲ ਬਣਾਏ ਸਨ। ਤੁਹਾਡੇ ਲਾਗੇ ਆ ਡੀਡਾ ਪਿੰਡ ਆ, ਡੀਡਾ ਪਿੰਡ ਜਿਹੜਾ ਬੜੇ ਲੰਬੇ ਸਮੇਂ ਤੋਂ ਬਦਨਾਮ ਹੈ ਨਸ਼ਿਆਂ ਦੇ ਕਰਕੇ, ਉੱਥੇ ਚਾਰ ਘਰ ਅੱਜ ਤੋਂ ਛੇ ਦਿਨ ਪਹਿਲੋਂ ਚਾਰ ਘਰ ਬਿਲਕੁਲ ਪੱਧਰੇ ਕਰਤੇ ਬਲਡੋਜ਼ਰ ਫੇਰ ਕੇ, ਤੇ ਘਰ ਵਾਲਿਆਂ ਨੂੰ ਫੜ ਕੇ ਜੇਲ੍ਹ 'ਚ ਸੁੱਟਿਆ। ਯਾਰ, ਲੋਕਾਂ ਦੇ ਬੱਚੇ ਮਰਨ, ਲੋਕਾਂ ਦੇ ਘਰ ਉੱਜੜਨ, ਲੋਕਾਂ ਦੀ ਤਬਾਹੀ ਹੋਵੇ ਤੇ ਤੁਹਾਡੀਆਂ ਬਿਲਡਿੰਗਾਂ ਬਣਨ, ਆਮ ਆਦਮੀ ਪਾਰਟੀ, bhagwant mann ਦੀ ਸਰਕਾਰ, ਕੇਜਰੀਵਾਲ ਬਰਦਾਸ਼ਤ ਨਹੀਂ ਕਰੂਗਾ। ਸੋ ਇਹ ਕੇਜਰੀਵਾਲ ਜੀ ਦਾ ਹੁਕਮ ਹੈ, bhagwant mann ਜੀ ਦਾ, ਕਿ punjab ਨੂੰ ਨਸ਼ਾ ਮੁਕਤ ਅਸੀਂ ਬਣਾਉਣਾ। ਉਹਦੇ ਲਈ ਲੰਬੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਦੋ ਤਰ੍ਹਾਂ ਦੇ ਲੋਕ ਨੇ। ਇੱਕ ਲੋਕ ਨੇ ਜਿਹੜੇ ਨਸ਼ਾ ਲਿਆ ਕੇ ਫਿਰ ਪਿੰਡਾਂ 'ਚ ਵੇਚਦੇ ਆ ਪੁੜੀਆਂ ਬਣਾ ਕੇ, ਉਹਨਾਂ ਨਾਲ ਕੋਈ ਲਿਹਾਜ਼ ਨਹੀਂ, ਉਹਨਾਂ ਨੂੰ ਫੜਿਆ ਜਾ ਰਿਹਾ, ਜੇਲ੍ਹਾਂ ਸੁੱਟਿਆ ਜਾ ਰਿਹਾ। ਇੱਕ ਲੋਕ ਉਹ ਨੇ ਜਿਹੜੇ ਇਹਦੀ ਦਲਦਲ 'ਚ ਫਸ ਗਏ, ਉਹ ਗਿੱਝ ਕੇ ਖਾਣਾ, ਉਹ ਸਾਡੇ ਬੱਚੇ, ਉਹਨਾਂ ਨੂੰ ਬਚਾਉਣਾ ਸੀ। ਉਹਨਾਂ ਨਾਲ ਨਫ਼ਰਤ ਨਹੀਂ ਕਰਨੀ, ਉਹਨਾਂ ਦੀਆਂ ਜ਼ਿੰਦਗੀਆਂ ਕੀਮਤੀ ਆ, ਉਹਨਾਂ ਨੂੰ ਬਚਾਉਣਾ। ਉਹਨਾਂ ਨੂੰ ਬਚਾਉਣ ਦੇ ਲਈ ਸਾਰਾ ਦੇਖੋ, ਮੇਰੇ ਕੋਲ ਡਾਕਟਰ ਸਾਹਿਬ ਆਏ ਆ, ਆ ਕੁੜੀਆਂ ਡਾਕਟਰ ਨੇ, ਮਤਲਬ ਹੈਲਥ ਡਿਪਾਰਟਮੈਂਟ ਦੀਆਂ, ਤੇ ਇੱਥੇ ਬੀਡੀਓ ਸਾਹਿਬ ਆਏ ਆ, ਇੱਥੇ ਪੁਲਿਸ ਦੇ ਅਫਸਰ ਬੈਠੇ ਆ। ਅਸੀਂ ਸਾਂਝਾ ਇੱਕ ਇਸ ਯੁੱਧ ਨੂੰ ਚਲਾ ਰਹੇ ਆ। ਸੋ ਮੈਂ ਤੁਹਾਨੂੰ ਬੇਨਤੀ ਕਰਦਾ, ਤਗੜੇ ਹੋ ਕੇ ਇਸ ਲੜਾਈ ਨੂੰ ਆਪਣਾ ਹਿੱਸਾ ਬਣਾਓ। ਤੇ ਤੁਸੀਂ ਮਾਵਾਂ ਬੈਠੀ ਹੋ, ਮਾਵਾਂ ਬੈਠੀ ਹੋ, ਨਸ਼ੇ ਦਾ ਸਭ ਤੋਂ ਵੱਡਾ ਜੇ ਦੁੱਖ ਕੋਈ ਝੱਲਦਾ ਸਮਾਜ ਦੇ ਅੰਦਰ, ਉਹ ਔਰਤਾਂ ਝੱਲਦੀਆਂ। ਕਿਸੇ ਦਾ ਪਤੀ, ਕਿਸੇ ਦਾ ਬੇਟਾ, ਕਿਸੇ ਦਾ ਭਰਾ। ਸਭ ਤੋਂ ਜ਼ਿਆਦਾ ਨੁਕਸਾਨ ਭਾਰ ਜ਼ਿੰਦਗੀ ਦੇ ਉੱਤੇ ਜੇ ਪੈਂਦਾ, ਔਰਤਾਂ ਤੇ ਪੈਂਦਾ। ਤੇ ਮੈਂ ਤੁਹਾਨੂੰ ਬੇਨਤੀ ਇਹ ਕਰਦਾ ਕਿ ਇਸ ਲੜਾਈ ਨੂੰ ਅਸੀਂ ਆਪਣੇ ਪਿੰਡਾਂ ਨੂੰ ਬਚਾਉਣਾ, ਇਹ ਪਿੰਡਾਂ ਨੂੰ ਬਚਾਉਣ ਦੀ ਲੜਾਈ ਹੈ, ਆਪਣੇ ਘਰਾਂ ਨੂੰ ਬਚਾਉਣ ਦੀ ਲੜਾਈ ਹੈ। ਇਹ ਮਤ ਸੋਚਿਓ ਕਿ ਮੇਰੀ ਧੀ ਮੇਰੇ ਆਖੇ ਲੱਗਦੀ ਹੈ, ਮੇਰੇ ਕਹਿਣ ਤੇ ਹੈ, ਜਾਂ ਮੇਰਾ ਪੁੱਤਰ ਬੜਾ ਆਗਿਆਕਾਰ ਹੈ, ਉਹ ਮਾੜੀ ਸੰਗਤ 'ਚ ਨਹੀਂ ਜਾਂਦਾ। ਮੈਂ ਤੁਹਾਨੂੰ ਬੇਨਤੀ ਕਰਦਾ, ਸਿਆਣੇ ਕਹਿੰਦੇ ਆ, ਜਿਸ ਗਲੀ ਚੋਂ ਲੰਘ ਕੇ ਤੁਸੀਂ ਆਪਣੇ ਘਰ 'ਚ ਵੜਨਾ, ਜੇ ਉਸ ਗਲੀ 'ਚ ਚਿੱਕੜ ਹੈ, ਥੋੜਾ ਬਹੁਤਾ ਤੁਹਾਡੀਆਂ ਜੁੱਤੀਆਂ ਨਾਲ ਬੂਟਾਂ ਲਾ ਕੇ ਤੁਹਾਡੇ ਘਰ ਆਣਾ ਹੀ ਆਣਾ। ਅਸੀਂ ਚਿੱਕੜ ਸਾਫ਼ ਕਰਨਾ ਚਾਹੁੰਦੀ ਹੈ ਸਰਕਾਰ, ਤਾਂ ਜੋ ਸਾਡੇ ਵਿਹੜਿਆਂ 'ਚੋਂ ਗੰਦ ਆਵੇ ਨਾ। ਸੋ ਇਹਦੇ ਲਈ ਤੁਸੀਂ ਤੁਹਾਡੇ ਕੋਲ ਕਿਉਂ ਆਏ ਹਾਂ ਅਸੀਂ? ਪੁਲਿਸ ਕੰਮ ਕਰ ਰਹੀ ਹੈ ਆਪਣਾ, ਸਰਕਾਰ ਆਪਣਾ ਕੰਮ ਕਰ ਰਹੀ ਹੈ, ਪਰਚੇ ਹੋ ਰਹੇ ਆ, ਅੰਦਰ ਦਿੱਤੇ ਜਾ ਰਹੇ ਆ, ਘਰ ਢਾਏ ਜਾ ਰਹੇ ਆ। ਤੁਹਾਡੇ ਕੋਲ ਕਿਉਂ ਆਏ ਹਾਂ ਅਸੀਂ? ਤੁਹਾਨੂੰ ਕਿਉਂ ਖੇਚਲ ਦਿੱਤੀ ਆ? ਤੁਹਾਡੇ ਕੋਲ ਇਸ ਕਰਕੇ ਆਏ ਆ ਕਿ ਤੁਹਾਨੂੰ ਪਤਾ ਤੁਹਾਡਾ ਗੁਆਂਢੀ, ਤੁਹਾਡੇ ਆਲੇ ਦੁਆਲੇ ਕਿਹੜਾ ਮੁੰਡਾ ਇਹ ਕੰਮ ਕਰਦਾ।
ਇਹਨਾਂ ਨੂੰ ਡਰਦਾ ਹੱਥ ਨਹੀਂ ਪਾਉਂਦਾ ਕੋਈ। ਇਹ ਪੰਜ ਪੰਜ ਮੋਟਰਸਾਈਕਲਾਂ ਤੇ ਤੁਰਦੇ ਆ, ਵੱਡੇ ਵੱਡੇ ਮੋਟਰਸਾਈਕਲ ਗੱਡੀਆਂ ਤੇ ਤੁਰਦੇ ਆ, ਵਿੱਚ ਡਰਾਟ ਰੱਖੇ ਹੁੰਦੇ ਆ। ਜੇ ਕੋਈ ਬੋਲਦਾ ਤੇ ਉਹਦੀ ਉਹਦੇ ਨਾਲ ਕਵੱਤ ਕਰਦੇ ਆ, ਉਹਦੇ ਨਾਲ ਉਹਦੀ ਧੌਣ ਮਾਂਜਦੇ ਆ। ਲੇਕਿਨ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ, bhagwant mann ਦੀ ਸਰਕਾਰ ਆ, ਬੰਦੇ ਦੇ ਪੁੱਤ ਬਣਾ ਕੇ ਅੰਦਰ ਦੱਸੇ ਠੋਕੇ ਆ, ਦਿਨੇ ਤਾਰੇ ਵਿਖਾਏ ਆ ਕਿ punjab 'ਚ ਇਦਾਂ ਨਹੀਂ ਚੱਲੇਗਾ। ਇਹ ਲੋਕਾਂ ਦੀ ਸਰਕਾਰ ਹੈ, ਲੋਕਾਂ ਦੁਆਰਾ ਚੁਣੀ ਹੈ, ਲੋਕਾਂ ਦੀ ਰਾਖੀ ਕਰਨੀ ਹੈ। ਮੈਂ ਤੁਹਾਨੂੰ ਬੇਨਤੀ ਕਰਦਾ, ਤੁਹਾਡੇ ਆਲੇ ਦੁਆਲੇ ਕੋਈ ਇਸ ਕਿਸਮ ਦਾ ਵੇਚਦਾ ਹੋਵੇ, ਖਾਣ ਵਾਲਿਆਂ ਨੂੰ ਅਸੀਂ ਬਚਾਉਣਾ, ਉਹਨਾਂ ਦੀ ਰਾਖੀ ਕਰਨੀ ਹੈ, ਉਹਨਾਂ ਨੂੰ ਸਮਝਾਉਣਾ ਆਸਤੇ ਆਸਤੇ, ਲੇਕਿਨ ਵੇਚਣ ਵਾਲਿਆਂ ਨਾਲ ਕੋਈ ਲਿਹਾਜ਼ ਨਹੀਂ। ਤੁਸੀਂ ਸਾਰੇ ਆਏ, ਤੁਹਾਡਾ ਧੰਨਵਾਦ। ਤੇ ਮੈਂ ਮਾਵਾਂ ਦਾ ਜ਼ਿਕਰ ਜਦੋਂ ਕਰਦਾ ਤੇ ਮੈਨੂੰ ਚੇਤੇ ਹੈ ਕਿ ਜਦੋਂ ਮੁੰਡਾ ਵਿਆਹ ਕੇ ਘਰ ਆਂਦਾ ਤੇ ਸਾਡੀਆਂ ਮਾਵਾਂ ਇੱਕ ਘੋੜੀ ਗਾਉਂਦੀਆਂ, ਪਤਾ ਨਹੀਂ ਉਹਦਾ ਘੋੜੀ ਆ ਕਿ ਕੀ ਆ, ਉਹ ਬੜੀ ਪਿਆਰੀ ਚੀਜ਼ ਆ। ਪਾਣੀ ਵਾਰ ਨੀ ਬੰਨੇ ਦੀ ਮਾਏ, ਬੰਨਾ ਤੇਰਾ ਬਾਹਰ ਖੜਾ। ਜਦੋਂ ਪੁੱਤਰ ਇੰਨਾ ਕੁ ਹੁੰਦਾ, ਉਸ ਵੇਲੇ ਹੀ ਉਹ ਮਾਂ ਮਤਲਬ ਬੰਨੇ ਨੂੰ ਪਾਲਣਾ ਸ਼ੁਰੂ ਕਰਦੀ ਹੈ। ਕਿੰਨਾ ਉਹਦਾ ਮਤਲਬ ਪਾਲਣ ਪੋਸ਼ਣ ਲਈ ਐਨਰਜੀ ਲਾਉਂਦੀ ਆ। ਕਦੋਂ ਉਹ ਸਕੂਲੇ ਜਾਂਦਾ, ਉਹਦੀ ਜਾਂਦੇ ਦੀ ਪਿੱਠ ਦੇਖਦੀ ਆ ਵੀ ਇਹ ਮੇਰਾ ਪੁੱਤ ਗਿਆ, ਪੜ੍ਹਨ ਲਈ ਗਿਆ, ਵਾਪਸ ਆਂਦੇ ਨੂੰ ਗਲ ਨਾਲ ਲਾਉਂਦੀ ਆ। ਸਾਰੀਆਂ ਮਾਵਾਂ ਸਾਰੀਆਂ ਮਾਵਾਂ ਬਹੁਤ ਔਖਾ ਪਾਲਦੀਆਂ ਬੱਚਿਆਂ ਨੂੰ। ਸੋ ਉਹ ਘੜੀ ਜਦੋਂ ਆਂਦੀ ਆ, ਮਤਲਬ ਪਾਣੀ ਵਾਰ ਨਹੀਂ ਬੰਨੇ ਦੀ ਇਹ ਮਾਏ, ਤਾਂ ਉਦੋਂ ਉਹ ਬੰਨਾ ਜਦੋਂ ਉਹਦੀ ਘੋੜੀ ਤੇ ਚੜ੍ਹਨ ਦੀ ਉਮਰ ਹੁੰਦੀ ਆ, ਉਹ ਸ਼ਮਸ਼ਾਨ ਘਾਟ ਨੂੰ ਜਾਵੇ, ਇਹ ਫਿਰ ਉਹੀ ਘਰ ਜਾਂਦਾ ਜਿਹਦੇ ਨਾਲ ਵਾਪਰਦੀ ਹੈ। ਇੰਜ ਸਮਝੋ ਵੀ ਉਹ ਸਾਡੇ ਹੀ ਬੱਚੇ ਆ, ਚਾਹੇ ਗੁਆਂਢੀ ਪਿੰਡ ਦਾ ਹੋਵੇ, ਚਾਹੇ ਸਾਡੇ ਪਿੰਡ ਦਾ ਹੋਵੇ, ਅਸੀਂ punjab ਨੂੰ ਬਚਾਉਣਾ, ਇਹਦੇ ਲਈ ਤੁਹਾਡਾ ਸਹਿਯੋਗ ਲੈਣ ਲਈ ਆਏ ਆ। ਸੋ ਇੰਨਾ ਕੁ ਸਮਾਂ, ਕਿਉਂਕਿ ਝੁਆਣਾ ਜਾਣਾ ਫਿਰ ਗਰੋਟੇ, ਤੇ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਤਗੜੇ ਹੋ ਕੇ ਸਰਕਾਰ ਦਾ ਇਹ ਇਸ ਪੱਖ ਤੋਂ ਮਤਲਬ ਜਿਹੜੀ ਆ ਸਪੋਰਟ ਕਰਨੀ ਆਪਾਂ, ਨਸ਼ਿਆਂ ਤੋਂ ਮੁਕਤ punjab ਨੂੰ ਬਣਾਉਣਾ। ਅਸੀਂ ਚਾਹੁੰਦੇ ਆ ਕਿ punjab ਦੇ ਅੰਦਰ ਦੁਬਾਰਾ ਉਹ ਸਮਾਂ ਲੋਟੇ ਜਿਸ ਸਮੇਂ ਦੇ ਉੱਤੇ ਅਸੀਂ ਆ ਭੀਮਪੁਰ ਤੁਹਾਡੇ ਪੁਲ ਤੇ ਵਿਸਾਖੀ ਦੇਖਣ ਆਉਂਦੇ ਹੁੰਦੇ। ਮੈਨੂੰ ਚੇਤੇ ਆ, ਇੱਕ ਵਾਰੀ ਜਹਾਜ਼ ਡਿੱਗਿਆ ਇੱਥੇ ਆ ਨਾਲ ਹੀ, ਤੇ ਅਸੀਂ ਇਹ ਚੋਅ ਹੀ ਸਾਰਾ ਹੁੰਦਾ ਸੀ, ਚੋਅ ਲਾ ਕੇ ਅਸੀਂ ਆਏ ਇੰਨੇ ਇੰਨੇ ਪਾਣੀ 'ਚ। ਉਹ ਦਿਨ ਵਾਪਸ ਆਣ ਜਿੱਥੇ ਕੋਈ ਵੀ ਔਰਤ ਬੇਖੌਫ ਹੋ ਕੇ ਘੁੰਮ ਸਕੇ, ਕੋਈ ਵੀ ਬਜ਼ੁਰਗ ਜਿਹੜਾ ਆਜ਼ਾਦੀ ਮਾਣੇ।